ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਤੁਸੀਂ ਵੇਖਿਆ ਹੀ ਹੈ, ਪੀਪੀ ਸੁਖਵਿੰਦਰ ਜੋ ਕਿ ਸਮਾਜ ਸੇਵੀ ਏ, ਸਮਾਜ ਸੇਵਾ ਦਾ ਕੰਮ ਕਰਦਾ ਸੀ, ਉਹਨਾਂ ਦੀ ਇੱਕ ਪੋਸਟ ਥੱਲੇ ਜੋ ਕਿ ਲੁਧਿਆਣੇ ਦਾ ਡਾਇਰੈਕਟਰ ਰੰਗਰੇਟਾ, ਜਿਸ ਨੇ ਕਾਫੀ ਭੱਦੀ ਸ਼ਬਦਾਵਲੀ ਵਰਤੀ। ਚਲੋ ਆਪਾਂ ਪੋਸਟ ਜੋ ਵੀ ਕਰਦੇ ਹਾਂ ਫੇਸਬੁੱਕ ਤੇ, ਯੂਟਿਊਬ ਤੇ, ਆਪਾਂ ਕਮੈਂਟ ਕਰੀਏ, ਚੰਗਾ ਮਾੜਾ ਸੁਝਾਅ ਦੇ ਸਕਦੇ ਹਾਂ, ਪਰ ਇਹ ਨਹੀਂ ਵੀ ਕਿਸੇ ਦੀ ਮਾਵਾਂ ਧੀਆਂ ਨੂੰ ਆਪਾਂ ਗਾਲਾਂ ਕੱਢੀਏ, ਇਹ ਬਿਲਕੁਲ ਗਲਤ ਹੈ। ਹੁਣ ਕਾਫੀ ਟਾਈਮ ਤੋਂ ਜੋ ਭਾਨਾ ਸਿੱਧੂ ਗ੍ਰਿਫਤਾਰ ਹੋਇਆ ਸੀ ਤੇ ਉਦੋਂ ਵੀ ਡਾਇਰੈਕਟਰ ਬੋਲ ਰਿਹਾ ਸੀ ਕਿ ਹਾਂਜੀ, ਬਹੁਤ ਵਧੀਆ ਪੁਲਿਸ ਨੇ ਕੀਤਾ, ਪਰ ਹੁਣ ਇਹਨੂੰ ਖੁਦ ਨੂੰ ਵੀ ਉਹਨੇ ਪੁਲਿਸ ਵਾਲਿਆਂ ਨੇ ਫੜ ਲਿਆ, ਪੰਜਾਬ ਪੁਲਿਸ ਵਾਲਿਆਂ ਨੇ। ਹੁਣ ਚਲੋ ਇਹਨਾਂ ਨੂੰ thank you Rangreta ਨੂੰ ਕਰਨਾ ਚਾਹੀਦਾ ਵੀ ਮੈਨੂੰ ਥੋੜ੍ਹੀ ਜਿਹੀ ਅਕਲ ਥੋੜ੍ਹੀ ਸਿਖਾਉਣ ਵੀ ਕਿਵੇਂ ਬੋਲੀਦਾ। ਤੇ ਕਾਫੀ ਧਾਰਾਵਾਂ ਜੋ ਕਿ ਰੰਗਰੇਟਾ ਤੇ ਲੱਗ ਚੁੱਕੀਆਂ ਤੇ ਹੁਣ ਇਹਨੂੰ ਵਾਹਵਾ ਧਾਰਾਂ ਦੇਣਗੇ ਤੇ ਚੰਗਾ ਘੋਟਾ ਫਿਰੇ ਤੇ ਇਹਨੂੰ ਥੋੜ੍ਹੀ ਅਕਲ ਆਏ ਵੀ ਕਿਵੇਂ ਬੋਲਣਾ ਚਾਹੀਦਾ। ਤੇ ਸਾਰਿਆਂ ਦੀ ਮਾਵਾਂ ਧੀਆਂ ਵੀਰੇ ਇੱਕ ਹੁੰਦੀਆਂ। ਹਾਂ, ਜੇ ਕੋਈ ਕਮੈਂਟ ਕਰਨਾ, ਕੋਈ ਸੁਝਾਅ ਤੁਸੀਂ ਦੇ ਸਕਦੇ ਜੇ, ਪਰ ਐਵੇਂ ਨਹੀਂ ਸੋਸ਼ਲ ਮੀਡੀਆ ਤੇ ਜੋ ਵੀ ਆ ਗਈ ਮਾਂ, ਧੀ, ਭੈਣ ਬਾਰੇ ਬੋਲਣਾ, ਇਹ ਆਪਾਂ ਸਖਤ ਨਿੰਦਿਆ ਕਰਦੇ ਹਾਂ। ਇਹੋ ਜਿਹੇ ਕਮੈਂਟ ਨਾ ਕਰੋ। ਤੇ ਜਿਹੜੇ ਵੀ ਵੀਰ ਰੰਗਰੇਟੇ ਵਰਗੇ ਨੇ, ਇਹੋ ਜਿਹੇ ਕਰਦੇ ਨੇ, ਤੇ ਅੱਗੇ ਤੋਂ ਸਾਵਧਾਨ ਹੋ ਜਾਣ ਵੀ ਇਹ ਪੁਲਿਸ ਦਾ ਪਟਾ ਕਿਸੇ ਤੇ ਵੀ ਚੜ੍ਹ ਸਕਦਾ, ਤੇ ਅੱਗੇ ਤੋਂ ਸੋਚ ਸਮਝ ਕੇ ਬੋਲਣ। ਤੇ ਇੱਥੇ ਵੀਡੀਓ ਆਪਾਂ ਸਮਾਪਤ ਕਰਦੇ ਹਾਂ। ਵਧੀਆ ਲੱਗੇ ਤੇ ਸ਼ੇਅਰ ਕਰੋ। ਠੀਕ।